ਆਹ ਵੀਡੀਓ ਨਾ ਸੱਜਣੋ ਮੇਰੇ ਮੋਹਾਲੀ ਵਾਲੇ ਯਾਰਾਂ ਵਾਸਤੇ ਤਾਂ ਹੈਗੀ ਆ ਤੋਹਫਾ। ਵਾਲੇ ਯਾਰਾਂ ਵਾਸਤੇ ਇਹ ਗੱਲ ਸਿੱਖਣ ਵਾਲੀ ਆ ਵੀ ਮੋਹਾਲੀ ਦੇ ਵਿੱਚ ਟ੍ਰੈਂਡ ਕੀ ਚੱਲਦਾ। ਅਸਲ ਦੇ ਵਿੱਚ ਸਮੇਂ ਦਾ ਹਾਣੀ ਬਣਨ ਵਾਸਤੇ ਨਾ ਸੋਸ਼ਲ ਮੀਡੀਆ ਦਾ ਫਾਇਦਾ ਹੀ ਇਹ ਆ ਵੀ ਤੁਸੀਂ ਦੇਖੋ ਵੀ ਮੋਹਾਲੀ ਦੇ ਵਿੱਚ ਕੀ ਚੱਲਦਾ, ਬਠਿੰਡੇ 'ਚ ਕੀ ਚੱਲਦਾ, ਚੰਡੀਗੜ੍ਹ 'ਚ ਕੀ ਚੱਲਦਾ। ਆਪਾਂ ਅੱਜ ਚੱਲਦਾ ਦਿਖਾਉਣਾ ਸੱਜਣ, ਚੱਲਦਾ ਦਿਖਾਉਣਾ ਤੇ ਮੋਹਾਲੀ ਦਾ ਸਾਡੇ ਸ਼ਹਿਰਾਂ ਨਾਲੋਂ ਰੇਟ ਦਾ ਕੀ ਫਰਕ ਆ ਇਹ ਵੀ ਪੜਤਾਲੀ ਜਾਇਓ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ। ਠੀਕ ਹੈ।
ਆਪਣਾ ਪਿੰਡਾਂ ਵਾਲਾ ਮੁੰਡਾ ਆ ਗਿਆ ਮੋਹਾਲੀ ਦੇ ਵਿੱਚ, ਬਣਾ ਲਿਆ ਸ਼ੋਰੂਮ ਤੇ ਇਸ ਵਕਤ ਮੋਹਾਲੀ ਦੇ ਵਿੱਚ ਕਿਹੋ ਜਿਹੀਆਂ ਚੀਜ਼ਾਂ ਦੇ ਰਿਹਾ ਤੇ ਕਿਹੋ ਜਿਹੇ ਰੇਟ ਦੇ ਰਿਹਾ, ਆਪਾਂ ਸਾਰੀ ਗੱਲਬਾਤ ਹੀ ਕਰਦੇ ਹਾਂ।
ਠੀਕ ਹੈ। ਬਈ ਜਿਹੜਾ ਤਾਂ ਇਹਦਾ ਅਸੀਂ ਟੇਸਟ ਲੈ ਕੇ ਚੱਲੇ ਆ ਉਰੇ, ਉਹਦਾ ਸਾਰਾ ਮੋਹਾਲੀ ਵਰਗਾ ਹੀ ਹੈ।
ਹਾਂ, ਹੂੰ
ਪਰ ਜਿਹੜੇ ਰੇਟ ਲੈ ਕੇ ਚੱਲੇ ਆ, ਜਿਹੇ ਜਿਹੇ ਆਪਣੇ ਬਰਨਾਲੇ ਵਾਲੇ ਸਟੋਰ ਦੇ ਵਿੱਚ ਰੇਟ ਨੇ, ਤੇ ਰੇਟ ਆਪਾਂ ਉਸ ਤਰ੍ਹਾਂ ਦੇ ਰੱਖੇ ਨੇ।
ਹੂੰ
ਮਤਲਬ ਜੋ ਅਸੀਂ ਇੱਥੇ ਵਿਜ਼ਿਟ ਕੀਤਾ ਸੀ, ਜੋ ਸਾਡਾ ਆਪਦਾ ਫਰਨੀਚਰ ਦਾ ਕੰਮ ਸੀ, ਸਾਡਾ ਜੀ ਸੀ ਮੈਂ ਇੱਥੇ ਮੋਹਾਲੀ ਦੇ ਵਿੱਚ ਸਾਡਾ ਕੰਮ ਹੋਵੇ, ਤੇ ਇੱਥੇ ਆ ਕੇ ਦੇਖਿਆ ਇੱਥੇ ਰੇਟ ਬਹੁਤ ਜ਼ਿਆਦਾ ਸੀ।
ਹੂੰ ਹੂੰ ਹੂੰ
ਜਿਹੜੇ ਅਸੀਂ ਉੱਥੇ ਬੈੱਡ 60 60 65 65 ਹਜ਼ਾਰ ਰੁਪਏ ਦੇ ਵੇਚਦੇ ਹਾਂ, ਉਰੇ ਲੱਖ ਰੁਪਏ ਤੋਂ ਥੱਲੇ ਬੈੱਡ ਹੀ ਕੋਈ ਨਾ। ਵੀ ਉਹੀ ਸੇਮ ਚੀਜ਼ਾਂ ਸੀ, ਸੇਮ ਗੱਲਾਂ ਬਾਤਾਂ ਸੀ।
ਹੂੰ
ਉਹ ਵੀ ਸਾਗਵਾਨ ਆ, ਖੈਰ ਇਹ ਵੀ ਸਾਗਵਾਨ ਹੁੰਦੀ ਹੈ, ਕੋਈ ਅੱਡ ਤਾਂ ਹੋਣੀ ਕਿ ਜੇ ਮੋਹਾਲੀ ਦੇ ਵਿੱਚ ਆ ਗਈ।
ਹੂੰ ਹੂੰ
ਤਾਂ ਕਰਕੇ ਅਸੀਂ ਦੇਖਿਆ ਕਿ ਇੱਥੇ ਸਕੋਪ ਵਧੀਆ ਹੈਗਾ, ਇੱਥੇ ਅਸੀਂ ਕਸਟਮਰ ਅਟਰੈਕਟ ਕਰ ਸਕਦੇ ਹਾਂ।
ਹੂੰ ਹੂੰ
ਜੋ ਵੀ ਕਸਟਮਰ ਸਾਡੇ ਕੋਲ ਇੱਥੇ ਵਿਜ਼ਿਟ ਕਰੂਗਾ, ਉਹਨੂੰ ਟੇਸਟ ਤਾਂ ਮੋਹਾਲੀ ਵਾਲੀ ਮਿਲੂਗਾ, ਸਾਰਾ ਓਵਰਆਲ ਟੇਸਟ ਜੋ ਮਤਲਬ ਚੀਜ਼ ਚਾਹੀਦੀ ਉਹ ਚੀਜ਼ ਮਿਲੂ, ਤੇ ਰੇਟ ਜੋ ਮਿਲਣਗੇ ਉਹ ਬਹੁਤ ਹੀ ਵਾਜਬ ਮਿਲਣਗੇ।
ਹੂੰ।
ਰੇਟਾਂ ਕਰਕੇ ਬੰਦਾ ਨਾਰਾਜ਼ ਨਹੀਂ ਹੋਊਗਾ।
ਆ ਜਾ, ਆ ਪ੍ਰੀਤ ਆ ਜਾ, ਦਿਖਾ ਦਿੰਨੇ ਆ। ਆਹ ਸੋਫਾ ਨਾ, ਆਹ ਸੋਫਾ ਕਿੰਨੇ ਦਾ ਦੇ ਦੇਗੇ ਪੂਰਾ ਸੋਫਾ ਸੈੱਟ?
ਇਹ ਬਾਈ ਸਾਰਾ ਕੰਪਲੀਟ ਸੈਟ ਅਸੀਂ ਆਫਰ ਦੇ 85,000 ਰੁਪਏ ਦੇ ਦਾਂਗੇ।
85,000 ਦਾ। ਮੋਹਾਲੀ ਵਾਲਿਓ ਚੈੱਕ ਕਰੀ ਚੱਲੋ। ਤੇ ਆਹ ਤਾਂ ਤੁਸੀਂ ਕਹਿ ਹੀ ਨਾ ਦਿਓ ਹੈਂ, ਜਦੋਂ ਸਾਡੂ ਘਰੇ ਆਊਗਾ ਤੇ ਉਹ ਆਏ ਨਾ ਕਹਦੇ ਵੀ ਮੈਨੂੰ ਭੂਰੀਆਂ ਕੀੜੀਆਂ ਦੇ ਭੌਣ ਤੇ ਬਾਤਾ ਹੈਂ।
ਹਾਂਜੀ ਹਾਂ। ਸਹੀ ਹੈ,
ਠੀਕ ਹੈ ਕਿ ਨਹੀਂ? ਤੇ ਤੁਹਾਨੂੰ ਮੈਂ ਇਹ ਕਹਿ ਸਕਦਾ ਕਿ ਮੈਂ ਤੁਹਾਨੂੰ ਮਾਰਕੀਟ ਦੀ ਧੌਣ ਤੇ ਬਾਤਾ ਹੈਂ।
ਕੰਮ ਬਹੁਤ ਤਕੜਾ ਹੋਇਆ ਇਹਦੇ 'ਚ।
ਦੇਖ ਕਿੱਡਾ ਸੋਹਣਾ, ਕਿੰਨੇ ਮੈਟ ਫਿਨਿਸ਼, ਮੈਟ ਮੈਟ ਫਿਨਿਸ਼ ਦੇ ਵਿੱਚ ਸਾਗਵਾਨ ਦੀ ਚੀਜ਼ ਬਣੀ ਆ।
ਹਾਂ, ਮੈਟ ਫਿਨਿਸ਼ ਦੇ ਵਿੱਚ
ਕਿੱਡੀ ਆਲਾ ਚੀਜ਼ ਬਣੀ ਆ, ਕਿੱਡੀ ਆਲਾ ਚੀਜ਼ ਬਣੀ ਆ। ਆ ਜਾ ਸਚਨ, ਇੱਧਰਲੇ ਪਾਸੇ ਆਪਾਂ ਆ ਸੋਫੇ ਨੂੰ ਕਿਸੇ ਨਾਲ ਨੂਲ ਲਾ ਕੇ ਕਿਤੇ ਪੈਕੇਜ ਦੇ ਵਿੱਚ ਹੀ ਕਿਤੇ ਕਰ ਦਗੇ ਖੇਡ।
ਐਂ ਕਰ ਦਿੰਦੇ ਆ,
ਆ ਆ ਬਣਾਇਓ ਖਾਂ ਪੈਕੇਜ ਕਿੰਨੇ ਦਾ ਆਪਾਂ ਬਣਾ ਦਿਆਂਗੇ?
ਇਹ ਆਪਾਂ ਐਂ ਕਰਦੇ ਆ, ਇਹਦੇ ਨਾਲ ਮੰਨ ਲਓ ਜੋ ਸਾਗਵਾਨ ਦਾ ਬੈੱਡ ਪਿਆ ਗਾ, ਉਹ ਵੀ ਬਹੁਤ ਹੈਵੀ ਹੈ, ਸੇਮ ਪਾਲਿਸ਼ ਹੈ, ਇਹ ਵੀ ਸਾਰਾ ਸਾਗਵਾਨ ਦੇ ਵਿੱਚ ਹੈ, ਸੇਮ ਪਾਲਿਸ਼ ਹੈ।
ਹਾਂਜੀ ਹਾਂਜੀ। ਹੂੰ
ਮਤਲਬ ਜੇ ਆਪਾਂ ਅੱਡੋ ਅੱਡ ਪ੍ਰਾਈਸ ਜੋੜੀਏ, ਇਹ ਜਿਹੜੇ ਸਾਡੇ ਪ੍ਰਾਈਸ ਨੇ ਇਹ ਆਫਟਰ ਡਿਸਕਾਊਂਟ ਲੱਗੇ ਹੋਏ ਨੇ।
ਹੂੰ
ਮੈਂ ਨਹੀਂ ਕਹਿੰਦਾ ਵੀ ਆਫਟਰ ਡਿਸਕਾਊਂਟ ਨੇ, ਇਹ ਤੁਸੀਂ ਮਾਰਕੀਟ ਦੇ ਵਿੱਚੋਂ ਰੇਟ ਪਤਾ ਕਰਕੇ ਆਉਣਾ, ਫਿਰ ਦੇਖਣਾ ਸਾਡੀ ਚੀਜ਼ ਘੱਟ ਹੈ, ਤੇ ਜਿਹੜਾ ਸਾਡਾ ਰੇਟ ਹੈ ਮੈਂ ਉਹਦੇ ਤੋਂ ਵੱਧ ਵੀ ਡਿਸਕਾਊਂਟ ਕਰ ਦੂੰਗਾ।
ਹੂੰ ਹੂੰ। ਠੀਕ ਆ।
ਮੰਨ ਲਓ ਇਹ ਜੇ ਆਪਾਂ ਸੋਫੇ ਦੀ ਗੱਲ ਕਰੀਏ, 9 seater sofa with onyx marble, ਇਹ ਹੋਗਾ 2,25,000 ਰੁਪਏ ਦਾ, ਠੀਕ ਹੈ, ਆਫਟਰ ਡਿਸਕਾਊਂਟ।
2,25,000 ਦਾ ਅਸੀਂ ਇਹ ਸੈੱਟ ਵੇਚ ਰਹੇ ਹਾਂ।
ਹਾਂ, ਇਹ ਵੇਚ ਰਹੇ ਹਾਂ 2,25,000 ਰੁਪਏ ਦਾ ਸਾਰਾ ਸਾਗਵਾਨ ਦਾ ਸੋਫਾ ਗਾ, ਪੀਯੂ ਫੋਮ ਹੈ, ਕਸਟਮਾਈਜ਼ ਬੰਦਾ ਕਰਵਾ ਸਕਦਾ ਹੈਗਾ।
ਹੂੰ ਹੂੰ
ਇਹ ਜਿਹੜਾ ਬੈੱਡ ਹੈ ਇਹ 1,55,000 ਰੁਪਏ ਦਾ ਬੈੱਡ ਹੈ। ਇਹ ਮਤਲਬ ਇਹ 1,55,000 ਰੁਪਏ ਰੇਟ ਹੈ ਨਾ, ਇਹ ਚੋਂ ਸਿਰਾ ਕੀਤਾ ਹੋਇਆ ਮਤਲਬ ਬੈੱਡ ਦੇ ਵਿੱਚ ਕਸਟਮਰ ਕੋਈ ਆਹ ਚੀਜ਼ ਸਾਨੂੰ ਵਧੀਆ ਨਹੀਂ, ਐਂ ਕਰ ਦੋ ਰੇਟ ਪੈਸੇ ਵੱਧ ਲੈ ਲਿਓ। ਮੈਂ ਜੇ ਤੁਹਾਨੂੰ ਗਿਣਾਵਾਂ ਇਹਦੀਆਂ, ਇੱਕ ਤਾਂ ਸਾਰਾ ਅੰਦਰ ਬਾਹਰ ਸਾਰਾ ਸਰਮਾਇਕਾ ਲੱਗਿਆ ਹੋਏਗਾ।
ਹੂੰ
ਜੇ ਆਪਾਂ ਮੈਟਰਸ ਇਹ ਚੱਕ ਕੇ ਦੇਖੀਏ, ਸਾਰਾ ਮੈਟਰਸ ਦੇ ਇੱਥੇ ਨੀਚੇ ਵੀ ਸਾਰਾ ਇਹਦੇ ਤੇ ਜੋ ਹੋਇਆ ਹੋਇਆ ਸਾਰਾ ਕੰਮ ਅੰਦਰ ਬਾਹਰ ਨੀਚੇ ਸਰਮਾਇਕਾ ਲੱਗਿਆ ਹੋਇਆ।
ਹੂੰ
ਜਿਹਨੂੰ ਆਪਾਂ ਚੱਕਾਂਗੇ ਨਾ, ਸ਼ਾਇਦ ਗੱਦਾ ਪਿਆ ਮਤਲਬ ਔਖਾ ਚੱਕਿਆ ਜਾਊਗਾ।
ਹਾਂ ਜੀ, ਹਾਂ,
ਜੇ ਆਪਾਂ ਇਹਨੂੰ ਚੱਕੀਏ, ਇਹਦੇ ਅੰਦਰ ਵੀ ਸ਼ੌਕਰ ਲੱਗੇ ਹੋਏ ਨੇ, ਲੱਗੇ ਹੋਏ ਨਾ, ਸਾਰਾ ਸਾਗਵਾਨ ਦੇ ਵਿੱਚ 1,55,000 ਰੁਪਏ ਦਾ ਹੋ ਗਿਆ।
ਹੂੰ ਹੂੰ ਹੂੰ
ਇਹ ਸਾਰਾ ਸਮਾਨ ਹੋ ਗਿਆ, ਇੱਕ ਮਿੰਟ ਮੈਂ ਦੱਸਦਾ ਤੁਹਾਨੂੰ, ਇਹ ਸਾਰਾ ਆਪਣਾ ਸਮਾਨ ਹੋ ਗਿਆ 3,80,000 ਰੁਪਏ ਬਣ ਗਿਆ।
ਹੂੰ ਹੂੰ।
ਇਹਦੇ ਨਾਲ ਹੀ ਆਪਾਂ ਗੱਦਾ ਵੀ ਦੇ ਦਾਂਗੇ।
ਹਾਂ, ਇਹ 20-22 ਹਜ਼ਾਰ ਦਾ ਗੱਦਾ।
ਇਹ 22,000 ਰੁਪਏ ਦਾ ਗੱਦਾ ਗਾ ਸੁਪਰੀਮ ਕੰਪਨੀ ਦਾ।
ਹੂੰ ਹੂੰ
ਜੇ ਤੁਸੀਂ ਡਿਲੀਵਰੀ ਲੈਣੀ ਹੈ, ਦੋ ਗੱਡੀਆਂ ਦੇ ਵਿੱਚ ਮਾਲ ਜਾਊਗਾ, ਐਸਟੀਮੇਟ 10,000 ਰੁਪਏ ਤੁਹਾਡਾ ਡਿਲੀਵਰੀ ਦਾ ਲੱਗ ਜੂ, 4,12,000 ਰੁਪਏ ਬਣ ਜੂਗਾ।
ਹੂੰ।
ਆਪਾਂ ਸਾਰਾ ਕੰਪਲੀਟ ਸੈਟਅਪ ਇੱਕੋ ਹੀ ਰੇਟ ਦੇ ਵਿੱਚ ਲਿਮਟਿਡ ਟਾਈਮ ਪੀਰੀਅਡ ਵਾਸਤੇ 3.5 ਲੱਖ ਰੁਪਏ ਦੇ ਦਾਂਗੇ।
3.5 ਲੱਖ ਰੁਪਏ ਦੇ ਵਿੱਚ ਪ੍ਰੀਤ ਆਹ ਦੇ ਰਹੇ ਆ ਸਾਰਾ, ਆਹ ਦੇ ਰਹੇ ਆ ਸਾਰਾ। ਮੋਹਾਲੀ ਵਾਲੇ ਟਿਕੇ ਰਹੋ, ਟਿਕੇ ਰਹੋ, ਆ ਜਾਓ ਇੱਧਰ ਆ ਜਾਓ। ਆਹ ਸਚਨ, ਆਪਾਂ ਇੱਕ ਰੀਲ ਵੀ ਪਾਈ ਹੋਈ ਆ, ਬਹੁਤ ਵਾਇਰਲ ਰੀਲ ਆ।
ਹਾਂਜੀ
ਉਹ 1,65,000 ਰੁਪਈਆ ਰੇਟ ਬੋਲਿਆ ਆਪਾਂ ਆਹ ਸਾਰੇ ਪੈਕੇਜ ਦਾ,
ਹਾਂਜੀ ਹਾਂ, ਆਪਾਂ ਰੂਮ ਸੈੱਟ 1,65,000 ਰੁਪਏ ਦਾ ਜੀ।
ਹਨਾ? ਇਹ 1,65,000 ਹੀ ਫਿਲਹਾਲ ਵੀ 1,65,000 ਹੀ ਚੱਲ ਰਿਹਾ ਹੈ।
ਹਾਂਜੀ ਹਾਂ, 1,65,000 ਰੁਪਏ ਚੱਲ ਰਿਹਾ। ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਥੋੜੀ ਯਾਦ ਹੋਵੇ, ਉਹ ਚ ਕਾਰਵਿੰਗ ਨਹੀਂ ਹੁੰਦੀ ਸੀ।
ਹੂੰ ਹੂੰ ਹੂੰ
ਇਹਦੇ ਨੀਚੇ ਵੀ ਪਿੱਛੇ ਵੀ ਕਾਰਵਿੰਗ ਹੈ, ਪਾਲਿਸ਼ ਦੀ ਕੁਆਲਿਟੀ ਹੋਰ ਐਨਹਾਂਸ ਕੀਤੀ ਹੈ।
ਹੂੰ
ਸਾਰਾ ਵੱਡਾ ਬੈੱਡ ਹੈ ਵਿਦ ਮੈਟਰਸ ਹੈ, ਸੁਪਰੀਮ ਕੰਪਨੀ ਦਾ ਬ੍ਰਾਂਡਡ। ਇਹਦੇ ਨਾਲ ਇੱਕ ਅਲਮੀਰਾ ਗਈ ਜੋ ਕਿ ਸਾਰੀ ਟਾਲੀ ਦੇ ਵਿੱਚ ਬਣੀ ਹੈ, 2 ਫੁੱਟ ਡੂੰਗੀ ਹੈ ਤੇ ਸਾਰਾ ਪਿੱਤਲ ਲੱਗਿਆ ਹੋਇਆ ਹੈਗਾ।
ਹਾਂ
ਠੀਕ ਹੈ ਜੀ।
ਹਾਂ ਹੂੰ ਹੂੰ
ਇਹਦੇ ਨਾਲ ਇੱਕ ਡਰੈਸਰ ਹੈ ਸ਼ੀਸ਼ਾ, ਉਹ ਵੀ ਸਟੋਰੇਜ ਵਾਲਾ ਡਰੈਸਿੰਗ ਟੇਬਲ ਬਣਿਆ ਹੋਇਆ ਹੈਗਾ ਤੇ ਇਹ ਵੀ ਸਾਰਾ ਟਾਲੀ ਦੇ ਵਿੱਚ ਬਣਿਆ ਹੋਇਆ, ਉੱਤੇ ਦੇ ਪਿੱਤਲ ਦਾ ਕੰਮ ਹੋਇਆ ਹੋਇਆ ਹੈਗਾ। ਠੀਕ ਹੈ ਜੀ।
ਹੂੰ।
ਤੇ ਇਹਦੇ ਨਾਲ ਹੀ ਇੱਕ ਆਪਾਂ LED ਵਾਲਾ ਸੈਟਅਪ ਦੇ ਰਹੇ ਹਾਂ, ਇਹਦੇ ਉੱਤੇ ਆਪਾਂ LED ਲਾ ਸਕਦੇ ਹਾਂ। ਇਹ ਵੀ ਇਹਦੇ ਨਾਲ ਹੀ ਸਾਰਾ ਸਮਾਨ 1,65,000 ਰੁਪਏ ਦਾ ਹੈਗਾ।
ਤੇ ਡਿਲੀਵਰ ਹੋ ਰਿਹਾ ਘਰੇ?
ਇਹ ਨਹੀਂ, ਡਿਲੀਵਰ ਪੂਰੇ ਪੰਜਾਬ 'ਚ ਫ੍ਰੀ ਹੋਊਗਾ, ਕੋਈ ਪੈਸਾ ਨਹੀਂ ਲੈਣਾ।
ਹਾਂ, ਪੂਰੇ ਪੰਜਾਬ ਦੇ ਵਿੱਚ ਡਿਲੀਵਰ ਹੋ ਰਿਹਾ। ਤੇ ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੀ ਖਾਸੀਅਤ ਦੱਸਾਂ ਵੀ ਜੇ ਇਹੀ ਸਮਾਨ ਤੁਸੀਂ ਇਸੇ ਹੀ ਦੁਕਾਨ ਤੋਂ ਕੱਲਾ ਕੱਲਾ ਖਰੀਦਦੇ ਆ ਤੇ 2.25 ਲੱਖ ਤੋਂ ਉੱਪਰ ਲੰਘ ਜਾਂਦਾ।
ਜੀ ਜੀ ਹਾਂ, ਇੱਕ ਗੱਲ ਹੋਰ ਵੀ ਹੈ, ਸਾਡੀਆਂ ਫਰੈਂਚਾਈਜ਼ੀਆਂ ਹੋਰ ਵੀ ਕਈ ਖੁੱਲ੍ਹ ਗਈਆਂ, ਸਾਡੀ ਬਰਨਾਲੇ, ਮੋਹਾਲੀ ਦੇ ਵਿੱਚ, ਗੰਗਾ ਨਗਰ ਤੇ ਇੱਕ ਬੇਗੋਵਾਲ ਦੇ ਵਿੱਚ, ਹੁਸ਼ਿਆਰਪੁਰ ਕੰਨੀ।
ਹਾਂ ਜੀ। ਹੂੰ
ਤੁਸੀਂ ਜਿਹੜੇ ਮਰਜ਼ੀ ਸਟੋਰ ਤੇ ਜਾ ਕੇ ਫਰਨੀਚਰ ਦੇਖ ਸਕਦੇ ਹੋ, ਸੇਮ ਪ੍ਰਾਈਸ ਦੇ ਵਿੱਚ ਜਿੱਥੋਂ ਮਰਜ਼ੀ ਲੈ ਸਕਦੇ ਹੋ।
ਹੂੰ। ਤੇ ਇਹ ਫਰੈਂਚਾਈਜ਼ੀਆਂ ਸਾਰੇ ਦੇਸ਼ ਦੇ ਵਿੱਚ ਕਿਉਂ ਮੰਗੀਆਂ ਜਾ ਰਹੀਆਂ? ਉਹ ਰੇਟਾਂ ਤੇ ਕੁਆਲਿਟੀ ਦਾ ਕਰਕੇ ਮੰਗੀਆਂ ਜਾ ਰਹੀਆਂ। ਆਜੋ ਤੁਹਾਨੂੰ ਚੀਜ਼ਾਂ ਦਿਖਾਉਣਾ ਥੋੜ੍ਹੀਆਂ ਜਿਹੀਆਂ ਨਾ ਪ੍ਰੀਤ, ਮਾੜਾ ਜਿਹਾ ਸਚਨ ਇਧਰਲੇ ਪਾਸੇ ਆਪਾਂ ਗੇੜਾ ਕਢਵਾ ਦਈਏ ਵੀ ਪਤਾ ਲੱਗੇ ਵੇਖਣ ਵਾਲੇ ਨੂੰ ਵੀ ਚੀਜ਼ਾਂ ਕਿਹੋ ਜਿਹੀਆਂ।
ਹਾਂਜੀ ਜੀ,
ਆਹ ਦੇਖੀ ਬੈੱਡ, ਆਹ ਬੈੱਡ ਦੇ ਦੇਖੀ ਗੋਡੇ ਗਾਡੇ ਤੇ ਕੰਮ ਹੋਇਆ।
ਸਾਰਾ ਸਾਗਵਾਨ ਦੇ ਵਿੱਚ, ਕੋਈ ਇਹ ਚ MDF ਨਹੀਂ, ਕੋਈ ਹਲਕਾ ਮਟੀਰੀਅਲ ਨਹੀਂ।
ਆਹ ਦੇਖ, ਆਹ ਦੇਖ ਗੋਡੇ ਗਾਡੇ ਤੇ ਦੇਖ ਕੰਮ ਹੋਇਆ।
ਹਾਂ
ਦੇਖ ਆਹ ਦੇਖ ਪ੍ਰੀਤ, ਆਹ ਮੋਰਨੀ ਓਏ, ਦੇਖ ਮੋਰਨੀ, ਆਹ ਦੇਖ, ਆਹ ਮੋਰਨੀ ਬਾਉਣੀ ਆ ਉਹ ਕਿਸੇ ਨੇ, ਐਵੇਂ ਪੱਟਾਂ ਤੇ ਨਾ ਬਹਾਉਂਦੇ ਫਿਰ ਉਹ ਟੈਟੂ। ਆਹ ਦੇਖ ਟੈਟੂ ਵਰਗਾ ਸੋਫਾ, ਆਹ ਦੇਖ ਟੈਟੂ ਵਰਗਾ ਸੋਫਾ ਹੈ। ਚੱਲੀਏ ਹੇਠਾਂ ਵੀ ਇੱਕ ਆਹ ਦੇਖ ਓਏ, ਆਹ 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 ਖੂੰਜੇ ਹੀ ਲਾਇਆ ਪਿਆ, ਆਹ ਖੂੰਜੇ ਹੀ ਲਾਇਆ ਪਿਆ। ਆਹ ਉਹ ਨਹੀਂ ਜਿਹੜਾ ਆਪਾਂ ਕਹਿੰਦੇ ਹੁੰਦੇ ਸੀ ਵੀ ਬੇਬੇ ਤੇ ਬਾਪੂ ਬਾਉਣੇ ਆ ਮੂਹਰਲੇ ਪਾਸੇ।
ਨਹੀਂ, ਉਹ ਸੇਲ ਕਰਤਾ, ਉਹਦੀ ਥਾਂ ਤੇ ਨਵਾਂ ਸੋਫਾ ਆਇਆ ਹੈਗਾ। ਫੀਚਰ ਇਹਦੇ ਵੀ ਸਾਰੇ ਉਹੇ ਜਿਹੇ ਨੇ।
ਹਾਂ ਹੂੰ।
ਇਹ ਮਲਾਈ ਵਰਗਾ ਮਤਲਬ ਪਾਲਿਸ਼ ਹੋਈ ਵੀ ਆ, ਹੱਥ ਤਿਲਕਦਾ ਹੈਗਾ ਪਾਲਿਸ਼ ਦੇ।
ਮੋਹਾਲੀ ਵਾਲਿਓ ਹਜੇ ਬਣੇ ਰਹੋ, ਆਜੋ ਚੱਲਦੇ ਆਂ, ਆਜੋ ਚੱਲਦੇ ਆਂ, ਹੇਠਾਂ ਦਿਖਾਉਣੇ ਸੋਫਾ ਕਮ ਬੈੱਡ ਦਿਖਾਉਣੇ ਆ, ਆਜੋ ਆਜੋ ਚੱਲ ਗਏ ਥੱਲੇ।
ਹਾਂਜੀ ਹਾਂਜੀ ਹਾਂਜੀ
ਓਏ ਆਹ ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ। ਸਾਰੇ ਘਰ ਚੋਂ ਸ਼ੀਸ਼ੇ ਸੁੱਟ ਦਿਓ, ਸ਼ੀਸ਼ੇ ਦੀ ਕੋਈ ਲੋੜ ਨਹੀਂ, ਪੱਗ ਤੁਸੀਂ ਸੋਫੇ 'ਚ ਹੀ ਬੰਨ ਸਕਦੇ ਆ। ਹੈਂ, ਸੋਫੇ 'ਚ ਹੀ ਬੰਨ ਸਕਦੇ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਵੀ ਆਪਾਂ ਪੈਕੇਜ ਨਾ ਬਣਾ ਕੇ ਪਾ ਦਈਏ ਇੱਕੋ ਜਿਹਾ।
ਇਹ ਵੀ ਪੈਕੇਜ ਬਣਾ ਕੇ ਪਾ ਦਿੰਦੇ ਆ। ਅੱਜ ਤੱਕ ਵੈਸੇ ਇੰਨਾ ਮਹਿੰਗਾ ਪੈਕੇਜ, ਇੰਨੀ ਹਾਈ ਕੁਆਲਿਟੀ ਦਾ ਕਿਸੇ ਨੇ ਪਾਇਆ ਨਹੀਂ ਹੋਣਾ, ਪਰ ਆਪਾਂ ਰੇਟ ਇਹੋ ਜਿਹੇ ਦੇ ਦਾਂਗੇ ਕਿ ਬੰਦਾ ਸੋਚਦਾ ਫਿਰੂਗਾ।
ਹਾਂ ਹਾਂ ਹੂੰ
ਉਹ ਰੇਟ ਦੇ ਵਿੱਚ ਬਾਜ਼ਾਰ ਦੇ ਵਿੱਚ ਇਕੱਲਾ ਸੋਫਾ ਮਿਲੂ, ਜਿਹੜੇ ਭਾਅ ਦੇ ਵਿੱਚ ਆਪਾਂ ਸਾਰਾ ਹੀ ਸਮਾਨ ਦੇ ਦਾਂਗੇ।
ਜੋੜਿਓ ਪਹਿਲਾਂ, ਜੜਾਈ ਚਲੋ। 35,000 ਦਾ ਆਹ
35,000 ਰੁਪਏ ਦਾ ਟੇਬਲ ਹੋ ਗਿਆ ਜੀ, ਸਾਰਾ ਪਲਿਸਟਰ ਪਾਲਿਸ਼ ਦੇ ਵਿੱਚ। 1,05,000 ਰੁਪਏ ਦਾ ਆਫਟਰ ਡਿਸਕਾਊਂਟ ਸੋਫਾ ਹੋ ਗਿਆ 7 ਸੀਟਰ।
7 ਸੀਟਰ ਸੋਫਾ ਹੋ ਗਿਆ। ਉਹ ਚੱਲ ਕੋਈ ਨਾ, ਸੌਰੀ, ਆ ਜਾਓ।
ਹਾਂਜੀ ਹਾਂ, ਇਹਦੇ ਨਾਲ 8 ਸੀਟਰ ਡਾਈਨਿੰਗ ਟੇਬਲ ਆਪਾਂ ਦੇ ਦਾਂਗੇ, ਸਾਰਾ ਪਲਿਸਟਰ ਪਾਲਿਸ਼ ਦੇ ਵਿੱਚ ਹੈ, ਮੈਟਲ ਦਾ ਕੰਮ ਹੋਇਆ ਹੋਇਆ ਤੇ ਓਨੈਕਸ ਮਾਰਬਲ ਲੱਗਿਆ ਹੋਇਆ ਹੈਗਾ ਪਲਿਸਟਰ ਪਾਲਿਸ਼ ਦੇ ਵਿੱਚ। ਇਹ ਕੀ ਪ੍ਰਾਈਸ ਦਾ ਆਫਟਰ ਡਿਸਕਾਊਂਟ?
1,95,000 ਰੁਪਏ
ਅੱਛਾ, 1,95,000 ਰੁਪਏ ਦਾ ਹੋ ਗਿਆ ਇਹ ਡਾਈਨਿੰਗ ਟੇਬਲ, ਠੀਕ ਹੈ ਜੀ।
ਜੀ।
ਇਹਦੇ ਨਾਲ ਆਪਾਂ ਆਹ ਬੈੱਡ ਦੇ ਦਾਂਗੇ। ਬੈੱਡ ਤੇ ਵੀ ਸਾਰਾ ਪਲਿਸਟਰ ਪਾਲਿਸ਼ ਕੀਤੀ ਹੋਈ ਹੈ, ਇੱਲੇ ਵੀ ਇਹਦੇ ਤੇ ਕੀਤੀ ਹੋਈ ਹੈ, ਓਨੈਕਸ ਮਾਰਬਲ ਟੌਪ ਨੇ, ਸਲੋ ਮੋਸ਼ਨ ਵਾਲੀਆਂ ਟੈਲੀਸਕੋਪੀਆਂ ਹੈਗੀਆਂ ਵੀ ਇੰਨਾ ਤਾਂ ਆਪਾਂ ਜ਼ੋਰ ਲਾਉਣਾ ਹੀ ਨਹੀਂ ਹੈਗਾ। ਤੇ ਹੋਰ ਤਾਂ ਹੋਰ ਇਹ ਸਾਰਾ ਹਾਈਡ੍ਰੋਲਿਕ ਸ਼ੌਕਰ ਵਾਲਾ ਬੈੱਡ ਬਣਿਆ ਹੋਏਗਾ। ਆਪਾਂ ਲਿਫਟ ਨੂੰ ਬਹੁਤ ਹੀ ਹੌਲੀ ਤੇ ਵਧੀਆ ਤਰੀਕੇ ਨਾਲ ਲਿਫਟ ਕਰ ਸਕਦੇ ਹਾਂ। ਅੰਦਰ ਬਾਹਰ ਸਾਰਾ ਸਰਮੈਕਾ, ਮਤਲਬ ਕੁਆਲਿਟੀ ਦੇ ਵਿੱਚ ਕੋਈ ਕਮੀ ਨਹੀਂ।
ਚੱਕਣ ਤੇ ਜ਼ੋਰ ਨਹੀਂ ਲੱਗਣਾ, ਨੱਪਣ ਤੇ ਜ਼ੋਰ ਲੱਗੂਗਾ। ਹਜੇ ਨੱਪਣ ਤੇ ਤਾਂ ਜ਼ੋਰ ਲੱਗ ਜੂਗਾ, ਜਦੋਂ ਗੱਦਾ ਹੋਇਆ ਤਾਂ ਨੱਪਣ ਤੇ ਵੀ ਨਹੀਂ ਲੱਗਦਾ।
ਨਹੀਂ, ਨੱਪਣ ਤੇ ਵੀ ਜ਼ੋਰ ਨਹੀਂ ਲੱਗਦਾ, ਜਦੋਂ ਉੱਤੇ ਗੱਦਾ ਰੱਖਿਆ ਗਿਆ ਨਾ, ਫਿਰ ਨੱਪਣ ਤੇ ਵੀ ਜ਼ੋਰ ਨਹੀਂ ਲੱਗਦਾ।
ਹਾਂ, ਪਰ ਗੱਲ ਇਹ ਹੈ ਵੀ ਚੱਕਣ ਤੇ ਜ਼ੋਰ ਨਹੀਂ ਲੱਗਦਾ। ਜਿਹੜਾ ਸਾਰਿਆਂ ਨੂੰ ਵੱਡੀ ਗੱਲ ਇਹ ਹੈ ਵੀ ਚੱਕਣ ਵਾਸਤੇ ਦੁਖੀ ਨਹੀਂ ਹੁੰਦਾ ਬੰਦਾ।
ਹਾਂਜੀ ਹਾਂ, ਇਹ ਆਫਟਰ ਡਿਸਕਾਊਂਟ ਬੈੱਡ ਹੈਗਾ ਗਾ 1,07,000 ਰੁਪਏ ਦੀ ਰੇਂਜ ਦੇ ਵਿੱਚ ਵਿਦ ਓਨੈਕਸ ਮਾਰਬਲ ਟੌਪ।
ਹੈਂ ਹੂੰ
ਇਹ ਟੋਟਲ ਹੋ ਗਿਆ 4,42,000 ਰੁਪਿਆ। ਇਹਦੇ ਉੱਪਰ ਆਪਾਂ ਮੈਟਰਸ ਵੀ ਦਵਾਂਗੇ, ਠੀਕ ਹੈ ਨਾ।
ਹੂੰ
ਮੈਟਰਸ ਉਹੀ ਮੈਟਰਸ ਆ ਗਿਆ ਚ 22,000 ਰੁਪਏ ਦਾ ਮੈਟਰਸ ਆ ਗਿਆ, ਸੁਪਰੀਮ ਕੰਪਨੀ ਦਾ ਬ੍ਰਾਂਡਡ, ਤੇ ਦੋ ਗੱਡੀਆਂ ਦਾ ਸਮਾਨ ਹੈ।
ਹੂੰ
10,000 ਰੁਪਏ ਐਸਟੀਮੇਟ ਡਿਲੀਵਰੀ ਲਾ ਲਓ, ਆਪਾਂ ਪੰਜਾਬ 'ਚ ਜਿੱਥੇ ਮਰਜ਼ੀ ਪਹੁੰਚ ਕਰਨੀ ਹੈ। ਇਹ 4,74,000 ਰੁਪਇਆ ਹੋ ਗਿਆ।
ਹੂੰ
ਇਹ ਆਪਾਂ ਆਫਟਰ ਡਿਸਕਾਊਂਟ ਘੱਟੋ ਘੱਟ ਤੁਸੀਂ ਐ ਮੰਨ ਕੇ ਚਲੋ ਸਿਰਫ 4,10,000 ਰੁਪਏ ਦਾ ਦੇ ਦਾਂਗੇ।
4,10,000 ਰੁਪਏ ਦਾ ਮਤਲਬ ਤੁਸੀਂ 64,000 ਰੁਪਇਆ ਸੇਵ ਕਰ ਸਕਦੇ ਆ।
ਹਾਂ, 64,000 ਰੁਪਏ ਡਿਸਕਾਊਂਟ ਹੋ ਜਾਊਗਾ ਆਫਟਰ ਡਿਸਕਾਊਂਟ ਵਾਲੇ ਰੇਟਾਂ ਤੇ।
64,000 ਰੁਪਇਆ ਸੇਵ ਕਰ ਸਕਦੇ ਆ। ਆਜੋ ਤੁਹਾਨੂੰ ਹੋਰ ਕਿੰਨੇ ਕਿੰਨੇ ਪੈਸੇ ਸੇਵ ਕਰ ਸਕਦੇ ਆ, ਆਜੋ ਗੇੜਾ ਮਰਾਉਂਦਾ ਤੁਹਾਡਾ। ਤੇ ਦੇਖ ਪ੍ਰੀਤ, ਆਹ ਦੇਖ, ਆਹ ਦੇਖ ਕਿੱਡੀ ਸਿੰਪਲ ਚੀਜ਼ ਪਈ ਆ, ਆਹ ਦੇਖ, ਆਹ ਕਿੱਡੀ ਸਾਦੀ ਚੀਜ਼ ਪਈ ਹੈ। ਹੈਂ ਕਿੱਡੀ ਇਹ ਸਾਗਵਾਨ ਚ ਸਚਨ, ਸਾਗਵਾਨ ਦੇ ਵਿੱਚ ਸਚਨ।
ਇਹ ਸਾਰਾ ਸਾਗਵਾਨ ਦੇ ਵਿੱਚ।
ਆ ਤੇਰਾ ਇਧਰਲੇ ਇਸ ਰੂਪ ਤੋਂ ਸਭ ਤੋਂ ਜ਼ਿਆਦਾ ਵਿਕਣ ਵਾਲਾ ਆਹ।
ਹਾਂਜੀ ਹਾਂ, ਇਹ ਵੀ ਚੈਸਟਰਫੀਲਡ ਨਹੀਂ ਸੌਰੀ ਰਿਕਲਾਈਨਰ ਸੋਫੇ ਵਾਂਗੂ ਇਹ ਕੰਫਰਟੇਬਲ ਬਹੁਤ ਹੈ। ਇੱਕ ਵਾਰ ਤੁਸੀਂ ਬਹਿ ਕੇ ਦੇਖਿਓ, ਜਿਵੇਂ ਸਾਰੀ ਬੈਕ ਤੇ ਫਾਈਬਰ ਦਾ ਕੰਮ ਹੋਇਆ, ਬਹੁਤ ਜ਼ਿਆਦਾ ਕੰਫਰਟੇਬਲ ਸੋਫਾ ਬਣਿਆ ਹੋਇਆ।
ਇੱਕ ਡੀਪ ਬਾਹਲਾ ਜ਼ਿਆਦਾ, ਡੀਪ ਬਾਹਲਾ ਜ਼ਿਆਦਾ।
ਡੀਪ ਵਾਲਾ ਜ਼ਿਆਦਾ ਹੈ ਵੀ ਮਤਲਬ ਉਹ ਆਪਾਂ ਬੰਦਾ ਕਸਟਮਾਈਜ਼ ਕਰਵਾ ਸਕਦਾ। ਵੈਸੇ ਜਿੰਨਾ ਵੱਧ ਡੀਪ ਹੋਊਗਾ, ਬੰਦਾ ਚੌਕੜੀ ਮਾਰ ਕੇ ਬੈਠ ਜੇ, ਬੰਦਾ ਹੋਰ ਹੈ ਵੀ ਛੋਟੀ ਨਹੀਂ ਚੀਜ਼, ਘੱਟ ਨਹੀਂ ਚੀਜ਼ ਚਾਹੀਦੀ, ਚੀਜ਼ ਵੱਧ ਬਸ਼ੱਕਦੀ ਜਾਵੇ ਬਾਈ ਕਸਟਮਾਈਜ਼ ਕਰਵਾ ਸਕਦਾ ਜੇ ਕਿਸੇ ਨੂੰ ਕਿਸੇ ਚੀਜ਼ ਦਾ ਵੀ ਕੋਈ ਡਾਊਟ ਲੱਗੇ।
ਪੈਣਾ। ਆ ਦੇਖ ਕਿੱਡਾ ਵੱਡਾ, ਆ ਦੇਖ ਆ ਪੂਰਾ
ਇਹ ਵੀ ਤੁਸੀਂ ਐ ਮੰਨ ਕੇ ਚੱਲੋ ਸਾਰਾ ਕੰਪਲੀਟ ਸੈੱਟ ਹੈ ਜੀ, ਹੈਵੀ ਲੈਦਰ ਸਿਰਫ 70,000 ਰੁਪਏ ਦਾ ਹੈਗਾ।
ਆ 70,000 ਰੁਪਏ ਦਾ ਆ ਸਾਰਾ।
ਹਾਂਜੀ ਹਾਂ, 70,000 ਰੁਪਏ ਦਾ।
ਇਹ ਆ ਦੱਸ ਸਚਨ, ਆ ਕਿੰਨੇ ਕੁ ਦਾ ਹੋਊ ਆਹ?
ਇਹ 11 ਸੀਟਰ ਸੋਫਾ ਹੈ, ਸਾਡੇ ਨਾਲ ਸਟੋਰ ਦਾ ਸਭ ਤੋਂ ਹੌਟ ਸੇਲਿੰਗ ਆਰਟੀਕਲ ਹੈ, ਕਿਉਂਕਿ ਹਜੇ ਤੁਸੀਂ ਪੰਜਾਬ ਦੇ ਵਿੱਚ ਕਿਤੇ ਵੀ ਇਹ ਡਿਜ਼ਾਈਨ ਨਹੀਂ ਦੇਖਿਆ ਹੋਣਾ।
ਆਹਾ
ਵੀ ਮਤਲਬ ਜਿੰਨਾ ਕਿ ਮੈਂ ਫੋਲੋ ਕਰਦਾਗਾ, ਮੈਂ ਦੇਖਦਾਗਾ ਵੀ ਕੀ ਚੱਲਦਾ ਕੀ ਨਹੀਂ, ਮੈਂ ਤਾਂ ਕਿ ਡਿਜ਼ਾਈਨ ਦੇਖਿਆ ਨਹੀਂ ਹੈਗਾ, ਬਿਲਕੁਲ ਨਵਾਂ ਡਿਜ਼ਾਈਨ ਹੈ।
ਹੂੰ ਹੂੰ ਹੂੰ
11 ਸੀਟਰ ਸੋਫਾ ਗਾ ਤੇ ਇਹਦਾ ਰੇਟ ਵੀ ਕੁਛ ਨਹੀਂ, ਸਿਰਫ 68,000 ਰੁਪਏ ਦੇ ਵਿੱਚ।
68,000।
ਹਾਂ, ਲੈਦਰਾਈਟ ਤੇ ਮੋਸ਼ੇ ਕੱਪੜੇ ਦੀ ਮਿਕਸਿੰਗ ਕੀਤੀ, 68,000। ਕਸਟਮਾਈਜ਼ ਕਰਵਾ ਸਕਦੇ ਹਾਂ, ਜਿਵੇਂ ਕਸਟਮਰ ਨੇ ਕਸਟਮਾਈਜ਼ ਕਰਵਾਏਗਾ, ਸਾਡੀ ਸਾਰੀ ਇਨ ਹਾਊਸ ਮੈਨੂਫੈਕਚਰਿੰਗ ਹੈ ਤੇ ਆਪਾਂ ਸੇਮ ਪ੍ਰਾਈਸ ਦੇ ਕਸਟਮਾਈਜ਼ ਵੀ ਕਰਵਾ ਸਕਦੇ ਹਾਂ।
ਠੀਕ ਆ ਯਾਰ, ਸੋਹਣਾ ਬਹੁਤ ਜ਼ਿਆਦਾ। ਉਧਰਲੇ ਪਾਸੇ ਨੂੰ ਪ੍ਰੀਤ, ਉੱਪਰਲੇ ਪਾਸੇ ਨੂੰ ਵੀ ਉਹ ਤੱਕ ਪਿਆ, ਖਰੜ ਤਾਂ ਹੀ ਪਿਆ ਸਮਾਨ ਤਾਂ। ਇੱਕ ਸਚਨ ਆਹ ਦਿਖਾ, ਆਹ ਦੇਖੋ ਇਹ ਆਈਟਮ।
ਇਹ ਸੋਫਾ ਕਮ ਬੈੱਡ ਹੈ, ਬਹੁਤ ਕਸਟਮਰਸ ਦੀ ਡਿਮਾਂਡ ਹੁੰਦੀ ਹੈ।
ਤੁਸੀਂ ਇਹਨੂੰ ਦੇਖ ਕੇ ਜੇ ਬਿਲਕੁਲ ਨਹੀਂ ਸਮਝ ਸਕਦੇ ਵੀ ਇਹਦੇ ਚ ਫੀਚਰ ਕਿੰਨੇ ਫੀਚਰ, ਤੁਸੀਂ ਫੀਚਰ ਦੇਖੋ।
ਫੀਚਰ ਕੀ ਹੈ, ਸਹੀ ਗੱਲ ਹੈ।
ਮੈਨੂੰ ਮਾੜਾ ਜਿਹਾ ਚੱਕ ਲੈਣ ਦੇ ਸੱਜਣ, ਖਿੱਚੀ ਇਹਨੂੰ, ਖਿੱਚੀ ਇਹਨੂੰ, ਖਿੱਚ ਇਹਨੂੰ, ਖਿੱਚ ਇਹਨੂੰ, ਖਿੱਚ ਇਹਨੂੰ, ਭਰਾ ਨੂੰ ਖਿੱਚ।
ਹਾਂਜੀ ਹਾਂ, ਹਾਂਜੀ,
ਇਹ ਲੈ ਕਰੋ ਗੱਲ।
ਇਹ ਬੈੱਡ ਬਣ ਗਿਆ।
ਜੇ ਤੁਸੀਂ ਇਹਨੂੰ ਕਰਾਉਣਾ, ਹੋਰ ਵੀ ਕਸਟਮਾਈਜ਼ ਕਰਾਉਣਾ, ਹੋਰ ਵੀ ਕਸਟਮਾਈਜ਼ ਹੋ ਜੂ।
ਹਾਂਜੀ ਹਾਂ, ਕਲਰ ਕਸਟਮਾਈਜ਼ ਹੋ ਗਿਆ, ਲੈਂਥ ਹੋ ਗਿਆ, ਤਾਂ ਸਾਰਾ ਕੁਝ ਕਸਟਮਾਈਜ਼ ਹੋ ਸਕਦਾ।
ਤੇ ਇੱਕ ਆਹ ਆਈਟਮ ਦੇਖੋ, ਆਹ ਆਈਟਮ, ਆਹ ਆਈਟਮ ਦੇਖੋ, ਆਹ ਆਈਟਮ ਕਿਸੇ ਨੇ ਛੱਤ ਛੁੱਤ ਦੇ ਉੱਤੇ ਹੈ, ਫਾਰਮ ਫੂਰਮ ਹਾਊਸ ਤੇ ਕਿਤੇ ਇਲਤ ਕਰਨੀ ਆ।
ਇਹ ਵੀ ਸੋਫਾ, ਹਾਂ, ਇਹਨੂੰ ਇਸ ਤਰ੍ਹਾਂ ਹੀ ਆਪਾਂ
ਆਹ ਦੇਖੋ, ਪਹਿਲਾਂ ਤਾਂ ਆਹ ਦੇਖੋ, ਇਹ ਤੁਹਾਡਾ ਆਹ ਤੁਹਾਡਾ ਸੋਫਾ, ਆਨੰਦ ਲਓ ਇਸ ਦੇ ਕਿਤੇ ਬੈਠੋ,
ਸਾਰਾ ਵਾਟਰ ਰੈਜ਼ਿਸਟੈਂਟ ਫੈਬਰਿਕ ਲੱਗਿਆ ਹੋਇਆ, ਵਾਟਰ ਰੈਪਲੈਂਟ ਫੈਬਰਿਕ ਹੈ ਇਹ।
ਠੀਕ ਹੈ ਨਾ। ਇਹ ਉਹੋ ਜਿਹਾ ਹੀ ਇਹਨੂੰ ਗੱਦਾ ਦਿੱਤਾ ਇਹਨਾਂ ਨੇ। ਇਹਨੂੰ ਮਾੜਾ ਜਿਹਾ ਸਚਨ ਨੂੰ ਚੱਕਣ ਦੇ, ਮਾੜੇ ਜਿਹੇ ਦਰਸ਼ਨ ਕਰਾ ਇਹਦੇ ਥੱਲੇ ਚੀਜ਼ ਕੀ ਇਹ ਲੈ ਆਹ ਇਹ ਚੀਜ਼। ਹੁਣ ਤੁਸੀਂ ਦੇਖੋ ਜਾਦੂ ਇਹਦਾ। ਇਹ ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ, ਐ ਸ਼ਾਬਾਸ਼। ਆ ਹੁਣ ਤੁਸੀਂ ਕਹੋਗੇ ਉੱਚਾ ਰਹਿ ਗਿਆ, ਇਹ ਅਸਲ ਦੇ ਵਿੱਚ ਨਾ ਇਹ ਤਾਂ ਹੀ ਉੱਚਾ ਰਹਿ ਗਿਆ, ਇਹ ਉੱਚਾ ਐ ਤੁਹਾਡਾ ਸਰਾਣਾ ਲੱਗਣ ਵਾਸਤੇ। ਲੰਮਾ ਪਾਉਣਾ, ਲੰਮਾ ਵੀ ਪਾ ਸਕਦੇ ਇਹਨੂੰ। ਇਹ ਸੈੱਟ ਦੇ ਉੱਤੇ ਗੱਦਾ ਦੇਖ, ਇਹ ਦੂਜੇ ਲੋਟ ਲੰਮੇ ਲੋਟ ਨਹੀਂ ਕਰਨਾ ਪੈਣਾ, ਇੱਕ ਘੁਮਾ ਦੇ ਇਹਨੂੰ, ਇਹ ਐਸ ਲੋਟ ਆਹ ਸੈੱਟ ਲਿਆ ਗੱਦਾ।
ਦੂਜੇ, ਹਾਂਜੀ ਹਾਂ, ਦੂਜੇ ਲੋਟੋ।
ਇਹ ਸੱਜਣੇ ਦਾ ਰੇਟ ਵੀ ਦੇ ਦਈਏ ਆਪਾਂ
ਇਹ ਸਾਰਾ ਸੋਲਿਡ ਵੁੱਡ ਦੇ ਵਿੱਚ ਹੈ, 30,000 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
30,000 ਸਣੇ ਆ ਇਹਦੇ। ਇਹ ਲੈ ਐ ਲਓ ਆਨੰਦ।
ਹਾਂਜੀ ਹਾਂ, ਪ੍ਰੋਪਰ ਬੈੱਡ ਬਣ ਗਿਆ, ਬਹੁਤ ਸੋਹਣਾ ਸੈਟਅਪ ਹੈ।
ਇਹ ਸਭ ਤੋਂ ਜ਼ਿਆਦਾ ਜਨਤਾ ਨੂੰ ਪਸੰਦ ਆਉਣਾ।
ਸਹੀ ਗੱਲ ਹੈ,
ਇਹ ਜਿਹੜਾ 18 ਤੋਂ 20 ਸਾਲ ਵਾਲਿਆਂ ਵਾਸਤੇ ਇਹ ਸਭ ਤੋਂ ਵੱਧ ਚੋਇਸ ਵਾਲੀ ਚੀਜ਼ ਹੈ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ।
ਨੰਬਰ ਨੋਟ ਕਰੋ ਬਾਈ, ਜੇ ਕਿਸੇ ਨੇ ਮੋਹਾਲੀ ਗੇੜਾ ਮਾਰਨਾ ਤਾਂ ਤੁਸੀਂ ਐਉਂ ਕਰਿਓ। ਅਲਮਾਰੀਆਂ ਅਲਮੂਰੀਆਂ ਪ੍ਰੀਤ ਬਹੁਤ ਕੁਝ ਪਿਆ, ਹੁਣ ਕਿਹੜੀ ਕਿਹੜੀ ਚੀਜ਼ ਦੀ ਗੱਲ ਕਰਾਂਗੇ। 82 ਸੈਕਟਰ ਦੇ ਵਿੱਚ ਗੇੜਾ ਮਾਰ ਲਿਓ। ਵੈਸੇ ਪੰਜਾਬ ਦੇ ਸਾਰੇ ਤਕਰੀਬਨ ਤਕਰੀਬਨ ਪੰਜਾਬ ਦੇ ਸਾਰੇ ਇਹਨਾਂ ਨੇ ਹੌਲੀ ਹੌਲੀ ਸ਼ਹਿਰਾਂ ਦੇ ਵਿੱਚ ਫੈਲ ਜਾਣਾ। ਇੱਕ ਸੱਜਣ ਆਪਾਂ ਪੂਰੀ ਘੈਂਟ ਚੀਜ਼ ਦੇ ਦਈਏ, ਲਾਸਟ ਤੇ ਡੀਲ ਦੇ ਦਈਏ ਇੱਕ ਪੂਰੀ ਸਿਰਾ।
ਹਾਂਜੀ ਹਾਂ।
ਹੈਂ?
ਜੀ ਜੀ ਜੀ।
ਕਿਹੜੀ ਦੇ ਦਈਏ? ਉਹ ਦੇ ਦਈਏ।
ਆਪਾਂ ਇਹ ਕਰਦੇ ਹਾਂ, ਕਢਾਈ ਵਾਲੇ ਸੋਫੇ ਦੇ ਦਿੰਦੇ ਹਾਂ, ਪੜਾਕਾ ਪਾ ਦਿੰਦੇ ਹਾਂ। ਸਾਰੇ ਮੋਹਾਲੀ 'ਚ ਨਹੀਂ ਕਿਸੇ ਨੇ ਦੇਖਿਆ ਤੇ ਸੁਣਿਆ ਹੋਣਾ।
ਆ ਜਾਓ। ਹਾਂ, ਆਪਾਂ ਵੀਡੀਓ ਬੰਦ ਕਰਨ ਵੇਲੇ ਇੱਕ ਜਮਾਂ ਬੁਝਦੇ ਬੁਝਦੇ ਦੀਵੇ ਤੋਂ ਪੜਾਕਾ ਪਾ ਦਈਏ।
65,000 ਰੁਪਏ ਦਾ ਆਪਾਂ 65,000 ਰੁਪਏ ਦੇ ਵਿੱਚ ਕਢਾਈ ਵਾਲਾ ਸੋਫਾ ਦੇ ਦਾਂਗੇ, 3+2+2।
ਹਾਂ ਹਾਂ, 3+2+2 65,000 ਰੁਪਏ ਦਾ। ਜੇ ਵਿੱਚ ਆਹ ਐਡ ਕਰ ਦਈਏ ਤਾਂ ਆਹ ਰੁਪਈਏ ਘੱਟੋ ਘੱਟ 30,000 ਦਾ।
30,000 ਰੁਪਏ ਦਾ ਵਿਦ ਮਾਰਬਲ ਐਡ ਹੋ ਜੂ। ਹਾਂਜੀ ਹਾਂ।
65 ਤੇ 95 ਹੋ ਗਿਆ।
ਹਾਂਜੀ ਹਾਂ।
ਜੇ ਇਹਨੂੰ ਐਡ ਕਰ ਦਈਏ ਤਾਂ 20,000 ਦਾ ਇਹ ਆ, 1,15,000 ਰੁਪਈਆ ਹੋ ਗਿਆ।
20,000 ਰੁਪਏ ਦਾ ਡਿਵਾਈਡਰ। ਜੀ ਜੀ ਹਾਂਜੀ।
ਤੇ ਜੇ ਸਾਰਾ ਲੈਣਾ ਹੋਵੇ ਤਾਂ ਕਿੰਨੇ ਦਾ ਦੇ ਦਈਏ
1,15,000 ਰੁਪਏ ਹੋ ਗਿਆ। ਸਾਰੇ ਤੇ ਵੀ ਡਿਸਕਾਊਂਟ ਕਰ ਦਾਂਗੇ ਹੋਰ 10,000 ਰੁਪਏ ਦਾ ਹੋਰ ਡਿਸਕਾਊਂਟ ਕਰ ਦਾਂਗੇ, 1,05,000 ਰੁਪਏ ਦਾ ਹੋ ਜਾਊਗਾ।
ਇਕੱਠੇ ਤੇ? 1,05,000 ਰੁਪਈਆ ਹੋ ਜਾਊਗਾ।
ਹਾਂਜੀ ਹਾਂ।
ਚੱਕੋ ਬਈ, ਹੋਰ ਦੱਸੋ ਕੀ ਚਾਹੀਦਾ? ਨੰਬਰ ਹੀ ਚਾਹੀਦਾ, ਉਹ ਸਕਰੀਨ ਤੇ ਹੈਗਾ।